ਹਾਂਜੀ, ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। ਮੈਚਿੰਗ ਇਹ ਸੂਟ ਆ। ਸ਼ਰਟ ਇੱਕ ਸੱਤਰ ਵੱਡੇ ਪਣੇ ਦੀ ਰਹੇਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ matchingsuit ਵੀ ਬਾਏ ਕਰ ਸਕਦੇ ਹੋ ਔਰ ਆਲ ਓਵਰ ਸੂਟ ਵੀ ਤੁਸੀਂ ਬਾਏ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, freeshipping। Screenshot send ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਦੁਪੱਟਾ ਸੂਟ ਰਹਿਣਗੇ, ਇਹ ਵੀ matchingsuit ਰਹਿਣਗੇ। ਕੈਮਰਿਕ ਕਾਟਨ ਨਾਲ ਤੁਹਾਨੂੰ ਫੁੱਲ ਸਾਈਜ਼ ਦਾ ਵਰਕ ਵਾਲਾ ਦੁਪੱਟਾ ਮਿਲੇਗਾ। ਇੱਕ ਸੱਤਰ ਵੱਡੇ ਪਣੇ ਦੀ ਇਸ ਦੇ ਨਾਲ ਸ਼ਰਟ ਰਹੇਗੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਫੁੱਲ ਸਾਈਜ਼ ਦਾ ਮਲਮਲ ਵਰਕ ਵਾਲਾ ਦੁਪੱਟਾ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਪੰਜਾਹ, freeshipping। ਮੇਰਾ WhatsApp number mention ਆ, ਤੁਸੀਂ ਇਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਨੈਕਸਟ ਬੀਬਾ ਪ੍ਰਿੰਟਸ ਕੈਮਰਿਕ ਕਾਟਨ ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ ਦੀ ਰਹੇਗੀ, ਨਾਲ ਚਿਕਨ ਦਾ ਪਲਾਜ਼ੋ ਮਿਲੇਗਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਪ੍ਰਾਈਸ ਪੰਜ ਸੌ ਪਚੱਤਰ, freeshipping। ਜੋ ਵੀ ਤੁਹਾਨੂੰ ਇਸ video ਵਿੱਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਗਰਮੀਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਕਲਰ ਵੀ ਨੇ ਤੇ ਆਪਣੇ ਕੋਲ ਸਟੱਫ ਵੀ ਵਧੀਆ ਹੈ। ਡੇਲੀ ਤੁਸੀਂ video ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਆਪਣੇ ਕੋਲ ਕਾਟਨ ਦਾ ਸੂਟ ਰਹੇਗਾ, ਸਲੀਵਸ ਤੇ ਔਰ ਬਾਟਮ ਤੇ ਵਰਕ ਰਹੇਗਾ, ਚਨੂਨ ਦਾ ਨਾਲ ਦੁਪੱਟਾ ਰਹੇਗਾ। ਪ੍ਰਾਈਸ ਪੰਦਰਾਂ ਸੌ ਨੜਿੰਨਵੇਂ, freeshipping। Next pure cotton dyeable normal ਪਣਾ ਰਹੇਗਾ, ਤਿੰਨ ਸੌ ਨੜਿੰਨਵੇਂ ਪਰ ਮੀਟਰ ਦੇ ਹਿਸਾਬ ਨਾਲ, ਸ਼ਿਪਿੰਗ ਐਕਸਟਰਾ ਰਹੇਗੀ। ਨੈਕਸਟ ਕਾਟਨ ਬੇਸ ਸੂਟ ਰਹੇਗਾ, ਬਾਟਮ ਤੇ ਪੈਚ ਵਰਕ ਹੋਇਆ, ਕਾਟਨ ਦਾ ਦੁਪੱਟਾ, ਦੁਪੱਟੇ ਤੇ ਵੀ ਪੈਚ ਵਰਕ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਉੱਨੀ ਸੌ ਨੜਿੰਨਵੇਂ, freeshipping ਦੇ ਨਾਲ। ਜੋ ਵੀ ਪਸੰਦ ਆਉਂਦਾ, ਤੁਸੀਂ ਇਸ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। Next pure cambric cotton dyeable stuff ਰਹੇਗਾ, ਇਸ ਦਾ ਨਾਰਮਲ ਪਣਾ ਰਹੇਗਾ, ਹਕੂਬਾ ਕੱਟ ਵਰਕ। ਪ੍ਰਾਈਸ ਇਸ ਦਾ ਜੋ ਪਰ ਮੀਟਰ ਦੇ ਹਿਸਾਬ ਨਾਲ ਰਹੇਗਾ ਤਿੰਨ ਸੌ ਪੰਜਾਹ ਪਰ ਮੀਟਰ ਦੇ ਹਿਸਾਬ ਨਾਲ। ਜਿੰਨਾ ਵੀ ਤੁਹਾਨੂੰ ਲੋੜ ਆ, ਤੁਸੀਂ ਉਸ ਦੇ ਪਰ ਮੀਟਰ ਦੇ ਹਿਸਾਬ ਨਾਲ ਇਹ ਪਰਚੇਜ ਕਰ ਸਕਦੇ ਹੋ ਔਰ ਇਸ ਦੀ ਸ਼ਿਪਿੰਗ ਐਕਸਟਰਾ ਰਹੇਗੀ। video ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ।